ਸੈਂਟਰ ਵਾਲੀ ਗੋਲੀ ਬਿਊਪਰੇਨੋਰਫਿਨ ਕੀ ਵਾਕਿਆ ਹੀ ਡਰੱਗ ਐਡਿਕਟਸ ਦੀ ਮਦਦ ਕਰ ਰਹੀ ਆ ਔਰ ਨਸ਼ਾ ਛਡਾਉਣ 'ਚ ਕੋਈ ਰੋਲ ਨਿਭਾ ਰਹੀ ਆ, ਕਿ ਬਣ ਗਈ ਆ ਇੱਕ ਸਿੰਪਲ ਫ੍ਰੀ ਦੇ ਵਿੱਚ ਮਿਲਣ ਵਾਲਾ ਨਵਾਂ ਨਸ਼ਾ? ਸਰਕਾਰ ਦੁਆਰਾ ਖੋਲ੍ਹੇ ਗਏ ਓਟ ਸੈਂਟਰ ਕੀ ਵਾਕਿਆ ਹੀ ਕੋਈ ਸਮਾਜ ਦਾ ਭਲਾ ਕਰ ਰਹੇ ਨੇ, ਕਿ ਬਣ ਗਏ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਇੱਕ ਨਵਾਂ ਨਿਊਸੈਂਸ, ਇੱਕ ਨਵੀਂ ਪ੍ਰੋਬਲਮ? ਔਰ ਨਾਲੋਕਸੋਨ ਜਿਹੜੀ ਕਿ ਬਿਊਪਰੇਨੋਰਫਿਨ ਚ ਐਡ ਕੀਤੀ ਜਾਂਦੀ ਦਵਾਈ ਕਿ ਤਾਂ ਕਿ ਇਹਦੀ ਦੁਰਵਰਤੋਂ ਨਾ ਹੋ ਸਕੇ ਇਸ ਦਵਾਈ ਦੀ, ਕੀ ਉਹ ਸਟ੍ਰੈਟਜੀ ਕੋਈ ਫਾਇਦੇਮੰਦ ਸਾਬਤ ਹੋ ਰਹੀ ਆ? ਕੀ ਉਸ ਦੇ ਨਾਲ ਕੋਈ ਦੁਰਵਰਤੋਂ ਇਸ ਗੋਲੀ ਦੀ ਘਟੀ ਆ ਨਾਲੋਕਸੋਨ ਐਡ ਕਰਨ ਨਾਲ, ਕਿ ਕੋਈ ਫਰਕ ਨਹੀਂ ਪਿਆ? ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਪਿਛਲੀ ਵੀਡੀਓ ਜਿਹੜੀ 2-3 ਦਿਨ ਪਹਿਲਾਂ ਮੈਂ ਪਾਈ ਸੀ, ਉਹਦੀ ਹੀ ਅਗਲੀ ਲੜੀ ਆ ਇੱਕ ਤਰ੍ਹਾਂ। ਇਹਦੇ ਵਿੱਚ ਮੈਂ ਸਿਰਫ ਤੇ ਸਿਰਫ ਆਪਣੀ ਸਾਰੀ ਗੱਲਬਾਤ ਕਨਸੈਂਟਰੇਟ ਕਰਨੀ ਆ ਕਿ ਜਿਹੜੀ ਸੈਂਟਰ 'ਚ ਮਿਲਣ ਵਾਲੀ ਗੋਲੀ ਆ, ਜੀਭ ਥੱਲੇ ਰੱਖਣ ਵਾਲੀ ਗੋਲੀ ਅਸੀਂ ਜਿਹਨੂੰ ਕਹਿੰਦੇ ਆ, ਜਿਹੜੀ ਕਿ ਸਰਕਾਰ ਦੁਆਰਾ ਤਕਰੀਬਨ ਪਿਛਲੇ 5-6 ਸਾਲਾਂ ਤੋਂ ਦਿੱਤੀ ਜਾ ਰਹੀ ਆ। ਮੈਨੂੰ ਐਗਜ਼ੈਕਟ ਈਅਰ ਨਹੀਂ ਪਤਾ ਕਿਸ ਸਾਲ 'ਚ ਸਟਾਰਟ ਹੋਇਆ, ਕਿਸ ਐਸਟੈਬਲਿਸ਼ਮੈਂਟ ਨੇ ਸ਼ੁਰੂ ਕੀਤਾ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਗੱਲ ਕਰੀਏ ਆਪਾਂ ਸੈਂਟਰ ਵਾਲੀ ਗੋਲੀ ਦੀ। ਸੈਂਟਰ ਵਾਲੀ ਗੋਲੀ ਦੇ ਵਿੱਚ ਜਿਹੜਾ ਮੇਨ ਸਾਲਟ ਆ, ਉਹ ਹੁੰਦਾ ਜੀ ਬਿਊਪਰੇਨੋਰਫਿਨ 2 ਮਿਲੀਗ੍ਰਾਮ। ਬਿਊਪਰੇਨੋਰਫਿਨ ਮੈਂ ਤੁਹਾਨੂੰ ਦੱਸਿਆ ਸੀ ਕਿ ਦੂਰੋਂ ਨੇੜਿਓਂ ਅਫੀਮ ਦਾ ਜਾਂ ਮੋਰਫਿਨ ਦਾ ਹੀ, ਚਿੱਟੇ ਦਾ ਹੀ ਰਿਸ਼ਤੇਦਾਰ ਆ। ਇਹਦੇ ਉਸੇ ਤਰ੍ਹਾਂ ਦੇ ਹੀ ਲਗਭਗ ਅਸਰ ਹੁੰਦੇ ਨੇ, ਪਰ ਇਹ ਦਰਦ ਨਿਵਾਰਕ ਦੇ ਤੌਰ ਤੇ ਮੋਰਫਿਨ ਨਾਲੋਂ ਵੀ 13-14 ਗੁਣਾ ਜ਼ਿਆਦਾ ਤੇਜ਼ ਦਵਾਈ ਆ। ਪਹਿਲਾਂ ਆਪਾਂ ਗੱਲ ਕਰੀਏ ਕਿ ਬਿਊਪਰੇਨੋਰਫਿਨ ਜਿਹੜੀ ਦਵਾਈ ਆ, ਇਹਦੇ ਬਾਰੇ ਜਾਣੀਏ ਕਿ ਇਸ ਨੂੰ ਕਿੰਨੀ ਇਹਦੀ ਡੋਜ਼ ਆ ਔਰ ਇਸ ਨੂੰ ਕਿਹੜੇ-ਕਿਹੜੇ ਰਸਤੇ ਦਿੱਤਾ ਜਾ ਸਕਦਾ ਆ। ਬਿਊਪਰੇਨੋਰਫਿਨ ਨੂੰ ਮੇਨਲੀ ਸਬਲਿੰਗੁਅਲ ਰੂਟ ਰਾਹੀਂ ਦਿੱਤਾ ਜਾਂਦਾ ਆ, ਜਾਂ ਕਹੀਏ ਰਾਊਟ ਰਾਹੀਂ ਦਿੱਤਾ ਜਾਂਦਾ ਆ। ਸਬਲਿੰਗੁਅਲ, ਸਬਲਿੰਗੁਅਲ ਮਤਲਬ ਗਲੇ 'ਚ ਰੱਖ ਕੇ, ਜੀਭ ਹੇਠਾਂ ਰੱਖ ਕੇ, ਔਰ ਇਹ ਹੌਲੀ ਹੌਲੀ ਤੁਹਾਡੇ ਗਲੇ 'ਚ ਹੀ ਬਲੱਡ ਦੇ ਵਿੱਚ ਜੀਰ ਜਾਂਦੀ ਆ, ਚੂਸ ਲਈ ਜਾਂਦੀ ਆ ਇੱਕ ਤਰ੍ਹਾਂ, ਔਰ ਇਹ ਢਿੱਡ ਵਿੱਚ ਜਾਂਦੀ ਹੀ ਨਹੀਂ ਆ। ਸੋ ਇੱਕ ਤਰ੍ਹਾਂ ਇਹ ਮੂੰਹ ਰਸਤੇ ਲਾਉਣ ਵਾਲਾ ਟੀਕਾ ਹੀ ਆ ਵੀ ਮੂੰਹ ਰਸਤੇ ਲੱਗਦਾ ਆ, ਬਟ ਢਿੱਡ ਵਿੱਚ ਨਹੀਂ ਜਾਂਦਾ ਇਹ। ਸੋ ਇਹਦੀ ਡੋਜ਼ ਸਬਲਿੰਗੁਅਲ ਰਾਊਟ ਰਾਹੀਂ ਹੁੰਦੀ ਆ 2 ਮਿਲੀਗ੍ਰਾਮ ਤੋਂ ਲੈ ਕੇ 8 ਮਿਲੀਗ੍ਰਾਮ। ਔਰ ਇਸ ਨੂੰ ਦੇਣ ਦੇ ਕਈ ਤਰੀਕੇ ਨੇ। ਸਭ ਤੋਂ ਮੁੱਖ ਤੇ ਹੈਗਾ ਆ ਕਿ ਸਬਲਿੰਗੁਅਲੀ, ਜਿਵੇਂ ਮੈਂ ਦੱਸਿਆ, ਜੀਭ ਥੱਲੇ ਰੱਖ ਕੇ। ਦੂਸਰਾ ਇਹਦਾ ਰਾਊਟ ਹੈਗਾ ਆ ਟਰਾਂਸਡਰਮਲ, ਭਾਵ ਚਮੜੀ ਰਾਹੀਂ, ਸਕਿਨ ਰਾਹੀਂ। ਸਾਡੇ ਕੋਲ ਮੰਨ ਲਓ ਕੋਈ ਡਰੱਗ ਐਡਿਕਟ ਆਉਂਦਾ ਆ ਚਿੱਟੇ ਦੇ ਇਲਾਜ ਲਈ ਕਿ ਚਿੱਟੇ ਦੀ ਮੈਂ ਬੜੀ ਹੈਵੀ ਡੋਜ਼ ਦੇ ਰਿਹਾ ਆ, ਮੈਂ ਛੱਡਣਾ ਆ।
ਤਾਂ ਉਸ ਨੂੰ ਕਈ ਵਾਰੀ ਹਸਪਤਾਲਾਂ ਦੇ ਵਿੱਚ ਬਿਊਪਰੇਨੋਰਫਿਨ ਦਾ ਪੈਚ ਲਾ ਦਿੱਤਾ ਜਾਂਦਾ ਆ। ਪੈਚ ਕੀ ਹੁੰਦਾ ਆ ਕਿ ਇੱਕ ਰੈਕਟੈਂਗੂਲਰ ਜਾਂ ਸਕੁਅਰ ਸ਼ੇਪਡ ਦੀ ਪੱਟੀ ਜਿਹੀ ਹੁੰਦੀ ਆ, ਜਿਹੜੀ ਕਿ ਚਮੜੀ ਨਾਲ ਚਿਪਕ ਜਾਂਦੀ ਆ। ਉਹਨੂੰ ਤੁਹਾਡੀ ਛਾਤੀ ਤੇ, ਮੋਢੇ ਤੇ ਜਾਂ ਮਗਰ ਬੈਕ ਤੇ ਲਾ ਦਿੱਤਾ ਜਾਂਦਾ ਆ। ਉਹ ਇੱਕ ਪੈਚ ਜਿਹੜਾ ਆ 7 ਦਿਨ ਤੱਕ ਵੈਲਿਡ ਹੁੰਦਾ ਆ ਔਰ ਸੱਤਵੇਂ ਦਿਨ ਪੈਚ ਦੀ ਲੋੜ ਹੀ ਨਹੀਂ ਪੈਂਦੀ ਜਾਂ ਉਹਨੂੰ ਬਦਲ ਦਿੱਤਾ ਜਾਂਦਾ ਆ। ਉਹ ਪੈਚ ਵੀ ਅਲੱਗ-ਅਲੱਗ ਕਨਸੈਂਟ੍ਰੇਸ਼ਨ ਦੇ ਆਉਂਦੇ ਨੇ। ਕਈ ਪੈਚ ਹੁੰਦੇ ਨੇ 5 microgram per hour for 7 days, ਕਿ ਭਾਵ ਜਦੋਂ ਉਹਨਾਂ ਨੂੰ ਚਿਪਕਾ ਦਿੱਤਾ ਜਾਂਦਾ ਸਕਿਨ ਨਾਲ, ਤਾਂ ਉਹ ਤੁਹਾਡੀ ਬਾਡੀ ਦੇ ਵਿੱਚ ਹਰ ਘੰਟੇ 'ਚ 5 ਮਾਈਕਰੋਗ੍ਰਾਮ ਬਿਊਪਰੇਨੋਰਫਿਨ ਡਿਲੀਵਰ ਕਰਦੇ ਨੇ। ਮੈਂ ਇੱਥੇ ਹੁਣ ਗੱਲ ਕੀਤੀ ਮਾਈਕਰੋਗ੍ਰਾਮ, ਨਾਟ ਮਿਲੀਗ੍ਰਾਮ। ਮਿਲੀਗ੍ਰਾਮ ਹੁੰਦਾ ਆ 1 ਗ੍ਰਾਮ ਦਾ ਹਜ਼ਾਰਵਾਂ ਹਿੱਸਾ ਤੇ ਮਾਈਕਰੋਗ੍ਰਾਮ ਹੁੰਦਾ ਆ ਮਿਲੀਗ੍ਰਾਮ ਦਾ ਇੱਕ ਹਜ਼ਾਰਵਾਂ ਹਿੱਸਾ। ਇਸ ਨੂੰ ਲਿਖਿਆ ਜਾਂਦਾ MCG, microgram, ਜਾਂ ਜਿਹੜੀ ਉਹ ਗ੍ਰੀਕ ਅਲਫਾਬੈਟ ਹੁੰਦਾ ਹੈ, ਉਹਦੇ ਵਿੱਚ ਮਿਊ ਪਾ ਕੇ G, microgram. ਸੋ ਇਹ ਜਿਹੜੇ ਟਰਾਂਸਡਰਮਲ ਪੈਚ ਹੁੰਦੇ ਨੇ, ਡਰਮਲ ਮਤਲਬ ਸਕਿਨ, ਟਰਾਂਸ ਮਤਲਬ ਜਿਹੜੇ ਉਹਦੇ ਵਿੱਚੋਂ ਦੀ ਜੀਰਨ ਵਾਲੇ, ਲੰਘਣ ਵਾਲੇ। ਤੋ ਇਹ ਟਰਾਂਸਡਰਮਲ ਜਿਹੜੇ ਸਕਿਨ ਪੈਚ ਹੁੰਦੇ ਨੇ ਬਿਊਪਰੇਨੋਰਫਿਨ ਦੇ, ਇਹ ਮਰੀਜ਼ ਨੂੰ ਦਾਖਲ ਕਰਦਿਆਂ ਹੀ ਕਈ ਵਾਰੀ ਜੇ ਉਹਦੀ ਡੋਜ਼ ਬਹੁਤ ਜ਼ਿਆਦਾ ਆ, ਤਾਂ ਉਸ ਨੂੰ ਇੱਕ ਲਗਾਤਾਰ ਇਹ ਦਵਾਈ ਬਿਊਪਰੇਨੋਰਫਿਨ ਥੋੜ੍ਹੀ ਥੋੜ੍ਹੀ ਉਹਦੇ ਬਲੱਡ 'ਚ ਜੀਰਦੀ ਰਹਿੰਦੀ ਆ 7 ਦਿਨਾਂ ਲਈ, ਤਾਂ ਕਿ ਉਹਨੂੰ ਜ਼ਿਆਦਾ ਮੁਸ਼ਕਲਾਂ ਨਾ ਆਉਣ। ਜਿਵੇਂ ਮੈਂ ਦੱਸਿਆ ਕਿ ਇਹ ਇਹਨਾਂ ਦੀ ਸਟਾਰਟਿੰਗ ਡੋਜ਼ ਹੁੰਦੀ ਆ 5 ਮਾਈਕਰੋਗ੍ਰਾਮ ਪ੍ਰਤੀ ਘੰਟਾ 7 ਦਿਨਾਂ ਲਈ, ਕਿ ਇੱਕ ਘੰਟੇ 'ਚ 5 ਮਾਈਕਰੋਗ੍ਰਾਮ ਬਿਊਪਰੇਨੋਰਫਿਨ ਤੁਹਾਡੇ ਬਲੱਡ ਤੱਕ ਪਹੁੰਚਾਉਂਦੇ ਨੇ। ਇਹ 10 ਵਾਲੇ ਵੀ ਹੁੰਦੇ ਨੇ, 20 ਵਾਲੇ ਵੀ, ਭਾਵ 20 microgram per hour for 7 days, 7 ਦਿਨਾਂ ਲਈ ਇਹ ਵੈਲਿਡ ਹੁੰਦੇ ਨੇ। ਇਹ ਲੱਗੇ ਹੋਏ ਤੇ ਮਰੀਜ਼ ਥੋੜ੍ਹਾ ਬਹੁਤ ਨਹਾ ਵੀ ਸਕਦਾ ਆ, ਥੋੜ੍ਹਾ ਬਹੁਤ ਉਹ ਗਿੱਲਾ ਵੀ ਹੋ ਜੇ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਦੋ ਤਰੀਕੇ ਹੋ ਗਏ ਜੀ ਇਹਨੂੰ ਦੇਣ ਦੇ, ਇੱਕ ਤੇ ਸਬਲਿੰਗੁਅਲ ਜੀਭ ਥੱਲੇ ਰੱਖ ਕੇ, ਇੱਕ ਇਹਦਾ ਸਕਿਨ ਪੈਚ, ਤੇ ਤੀਜਾ ਆਬਵੀਅਸਲੀ ਇਸ ਦੀ ਇੰਜੈਕਟੇਬਲ ਫਾਰਮ ਆਉਂਦੀ ਹੈ, ਜਿਹਦੇ ਦੇ ਵਿੱਚ ਇਹਨੂੰ ਇੰਟਰਾਵੀਨਸ ਸਿੱਧਾ ਨਾੜ ਵਿੱਚ ਵੀ ਲਾਇਆ ਜਾ ਸਕਦਾ ਆ ਤੇ ਚੂਲੇ 'ਚ ਵੀ ਲਾਇਆ ਜਾ ਸਕਦਾ ਆ। ਹੁਣ ਇਹਦੀ ਗੱਲ ਕਰੀਏ ਕਿ ਕਿਸ ਰੂਟ ਰਾਹੀਂ ਇਹਦੀ ਅਵੇਲੇਬਿਲਟੀ ਪੂਰੀ ਆ। ਜਦੋਂ ਤੇ ਇਸ ਨੂੰ ਸਬਲਿੰਗੁਅਲ ਰਸਤੇ ਰਾਹੀਂ ਦਿੱਤਾ ਜਾਂਦਾ ਆ, ਮਤਲਬ ਮੂੰਹ ਵਿੱਚ ਰੱਖ ਕੇ, ਤਾਂ ਇਹਦੀ ਲਗਭਗ 30% ਅਵੇਲੇਬਿਲਟੀ ਆ, ਕਿ ਭਾਵ ਜੇ ਡੋਜ਼ ਦਿੱਤੀ ਆ 10 ਮਿਲੀਗ੍ਰਾਮ ਤਾਂ ਬਲੱਡ ਵਿੱਚ ਪਹੁੰਚੇਗੀ 3 ਮਿਲੀਗ੍ਰਾਮ। ਜਿਹੜਾ ਟਰਾਂਸਡਰਮਲ ਪੈਚ ਆ, ਸਕਿਨ ਤੇ ਲਾਇਆ ਆ, ਉਹਦੇ ਵਿੱਚ ਅਵੇਲੇਬਿਲਟੀ ਲਗਭਗ 90% ਆ।
ਭਾਵ ਜੇ 10 ਮਿਲੀਗ੍ਰਾਮ ਆ ਟੋਟਲ, ਤਾਂ 9 ਮਿਲੀਗ੍ਰਾਮ ਖੂਨ ਚ ਪਹੁੰਚ ਜਾਏਗਾ। ਬਟ ਜਿਹੜਾ ਆਈਵੀ ਰੂਟ ਆ, ਇੰਟਰਾਵੀਨਸ, ਸਿੱਧਾ ਨਾੜ ਚ ਟੀਕਾ ਲਾਉਣਾ, ਉਹਦੀ ਅਵੇਲੇਬਿਲਟੀ, ਬਾਇਓ ਅਵੇਲੇਬਿਲਟੀ 100% ਆ, 100%। ਭਾਵ ਜੇ 10 ਮਿਲੀਗ੍ਰਾਮ ਲਗਾਇਆ ਤੇ 10 ਮਿਲੀਗ੍ਰਾਮ ਹੀ ਅਵੇਲੇਬਲ ਆ ਤੁਹਾਡੀ ਬਾਡੀ ਲਈ ਵਰਤਣ ਲਈ। ਸੋ ਇਸ ਕਰਕੇ ਉਹਦੀ ਅਸਰ ਜਿਹੜਾ ਆ ਬਿਊਪਰੇਨੋਰਫਿਨ ਦਾ, ਜਦੋਂ ਇੰਜੈਕਸ਼ਨ ਰਾਹੀਂ ਲਾਇਆ ਜਾਂਦਾ ਆ, ਤਾਂ 3 ਗੁਣਾ ਤੋਂ ਵੀ ਜ਼ਿਆਦਾ ਹੋ ਜਾਂਦਾ ਆ ਜੇ ਉਸ ਨੂੰ ਮੂੰਹ ਰਸਤੇ ਦਿੱਤਾ ਜਾਏ। ਇਸ ਕਰਕੇ ਹੀ ਜਿਹੜੇ ਬਿਊਪਰੇਨੋਰਫਿਨ ਦੇ ਇੰਜੈਕਸ਼ਨ ਹੁੰਦੇ ਨੇ, ਉਹ ਬੜੀ ਘੱਟ ਡੋਜ਼ ਦੇ ਬਣਾਏ ਜਾਂਦੇ ਨੇ। ਆਮ ਤੌਰ ਤੇ ਬਿਊਪਰੇਨੋਰਫਿਨ ਦੀ ਗੋਲੀ 2 ਮਿਲੀਗ੍ਰਾਮ ਦੀ ਆਉਂਦੀ ਆ, ਬਟ ਜਿਹੜਾ ਉਹਦਾ ਇੰਜੈਕਸ਼ਨ ਹੁੰਦਾ ਆ, ਉਹ 1 ml ਦਾ ਇੰਜੈਕਸ਼ਨ ਹੁੰਦਾ ਆ ਤੇ ਉਹਦੇ ਵਿੱਚ ਸਿਰਫ 0.3 ਮਿਲੀਗ੍ਰਾਮ ਬਿਊਪਰੇਨੋਰਫਿਨ ਹੁੰਦੀ ਆ। ਇਹ ਸੋਚ ਕੇ ਕਿ ਉਸ ਦਾ ਅਸਰ 3 3.5 ਗੁਣਾ ਹੋਣਾ ਆ, ਇਸ ਕਰਕੇ ਇੰਜੈਕਸ਼ਨ ਵਿੱਚ ਡੋਜ਼ ਘੱਟ ਰੱਖੀ ਜਾਂਦੀ ਆ। ਹੁਣ ਇਹਦੇ ਨਾਲ ਤੁਸੀਂ ਸੋਚੋ, ਨੈਚੁਰਲੀ ਤੁਹਾਡੇ ਮਨ 'ਚ ਕਿਉਰਿਓਸਿਟੀ ਆਏਗੀ ਕਿ ਜਦੋਂ ਤੁਸੀਂ 2 ਮਿਲੀਗ੍ਰਾਮ ਦੀ ਬਿਊਪਰੇਨੋਰਫਿਨ ਦੀ ਗੋਲੀ ਦੇ ਰਹੇ ਹੋ, ਤਾਂ ਉਸ ਨੂੰ ਉਹ ਪੀਹ ਕੇ, ਕ੍ਰਸ਼ ਕਰਕੇ, ਉਹਦਾ ਪਾਊਡਰ ਬਣਾ ਕੇ ਪਾਣੀ ਮਿਲਾਉਣਗੇ ਤੇ ਇੰਜੈਕਟ ਕਰ ਲੈਣਗੇ, ਤੇ ਉਹਨਾਂ ਨੂੰ ਤੇ 0.3 ਮਿਲੀਗ੍ਰਾਮ ਦਾ ਇੰਜੈਕਸ਼ਨ ਫਿਰ ਨਾ ਮਿਲਿਆ, ਉਹਨਾਂ ਨੂੰ ਤੇ 2 ਮਿਲੀਗ੍ਰਾਮ ਦਾ ਇੰਜੈਕਸ਼ਨ ਤੁਸੀਂ ਫ੍ਰੀ ਦੇ ਰਹੇ ਹੋ। ਬਿਲਕੁਲ ਸਹੀ ਗੱਲ ਆ। ਮਤਲਬ 2 ਮਿਲੀਗ੍ਰਾਮ ਦਵਾਈ ਇਸ ਤਰ੍ਹਾਂ ਡਰੱਗ ਐਡਿਕਟਸ ਨੂੰ ਦੇਣੀ, ਜਿਨ੍ਹਾਂ ਦੀ ਸੋਚਣ ਸ਼ਕਤੀ ਇੰਨੀ ਵਧੀਆ ਨਹੀਂ ਰਹੀ, ਖਰਾਬ ਹੋ ਗਈ ਆ, ਉਹ ਆਪਣਾ ਚੰਗਾ ਮਾੜਾ ਨਹੀਂ ਸੋਚ ਸਕਦੇ। ਇਸੇ ਕਰਕੇ ਹੀ ਬਿਊਪਰੇਨੋਰਫਿਨ ਜਿਹੜੀ ਗੋਲੀ ਸੈਂਟਰ 'ਚ ਦਿੱਤੀ ਜਾਂਦੀ ਆ, ਤੁਸੀਂ ਨੋਟ ਕੀਤਾ ਹੋਏਗਾ ਕਿ ਉਹਦੇ ਵਿੱਚ ਇੱਕ ਹੋਰ ਸਾਲਟ ਵੀ ਹੁੰਦਾ ਆ, ਨਾਲਾਕਜ਼ੋਨ, ਨੈਲੋਕਜ਼ੋਨ ਜਾਂ ਨਾਲਾਕਜ਼ੋਨ ਬੋਲੋ ਉਹਨੂੰ। ਨਾਲਾਕਜ਼ੋਨ ਕੀ ਆ? ਇੱਕ ਤਰ੍ਹਾਂ ਓਪੀਅਮ ਦਾ, ਚਿੱਟੇ ਦਾ ਐਂਟੀਡੋਟ ਆ। ਐਂਟੀਡੋਟ ਕੀ ਹੁੰਦਾ ਆ? ਜਦੋਂ ਕਿਸੇ ਚੀਜ਼ ਦੀ, ਦਵਾਈ ਦੀ ਜਾਂ ਇੱਕ ਓਵਰਡੋਜ਼ ਹੋ ਜੇ, ਭਾਵ ਕੋਈ ਦਵਾਈ ਲੈਣੀ ਆ 500 ਮਿਲੀਗ੍ਰਾਮ, ਜਿੱਦਾਂ ਪੈਰਾਸੀਟਾਮੋਲ ਦੀ ਗੋਲੀ ਆ, ਤਾਂ ਕੋਈ ਲੈ ਲੈਂਦਾ ਆ 5000 ਮਿਲੀਗ੍ਰਾਮ, 10 ਗੋਲੀਆਂ ਇਕੱਠੀਆਂ ਖਾ ਲੈਂਦਾ ਆ, ਤੇ ਪੈਰਾਸੀਟਾਮੋਲ ਵੀ ਕੀ ਬਣ ਜਾਂਦੀ ਆ? ਜ਼ਹਿਰ, ਓਵਰਡੋਜ਼ ਕਰਕੇ। ਇਸੇ ਤਰ੍ਹਾਂ ਹੀ ਜਿਵੇਂ ਸੱਪ ਦਾ ਜ਼ਹਿਰ ਆ, ਬਿੱਛੂ ਦਾ ਜ਼ਹਿਰ ਆ, ਹਰ ਤਰ੍ਹਾਂ ਦੀ ਦਵਾਈਆਂ ਦੀ ਓਵਰਡੋਜ਼ ਔਰ ਜ਼ਹਿਰ ਵਾਸਤੇ ਉਹਦੇ ਐਂਟੀਡੋਟ ਹੁੰਦੇ ਨੇ। ਭਾਵ ਜ਼ਹਿਰ ਦਾ ਅਸਰ ਖਤਮ ਕਰਨ ਵਾਲੀ ਦਵਾਈ, ਐਂਟੀਡੋਟ, ਉਲਟ ਦਵਾਈ। ਜਦੋਂ ਸੱਪ ਦਾ ਕੱਟਿਆ ਕੋਈ ਆਉਂਦਾ ਆ ਸਾਡੇ ਕੋਲ, ਤਾਂ ਉਸ ਨੂੰ ਸੱਪ ਦੇ ਕੱਟੇ ਦਾ ਐਂਟੀਡੋਟ ਦਿੱਤਾ ਜਾਂਦਾ ਹੈ, ਤਾਂ ਕਿ ਸੱਪ ਦੇ ਜ਼ਹਿਰ ਦਾ ਅਸਰ ਖਤਮ ਹੋ ਸਕੇ, ਘੱਟ ਹੋ ਸਕੇ। ਇਸੇ ਤਰ੍ਹਾਂ ਹੀ ਜਿਹੜਾ ਨਾਲੋਕਜ਼ੋਨ ਆ ਨਾ, ਇਹ ਮੋਰਫਿਨ ਦਾ, ਚਿੱਟੇ ਦਾ, ਅਫੀਮ ਦਾ ਓਵਰਡੋਜ਼ ਦਾ ਐਂਟੀਡੋਟ ਆ।
ਇਸ ਨੂੰ ਵਿੱਚ ਇਸ ਕਰਕੇ ਮਿਲਾਇਆ ਜਾਂਦਾ ਆ, ਇਹਦੀ ਖੂਬੀ ਇਹ ਆ ਕਿ ਨਾਲੋਕਸੋਨ ਨੂੰ ਜੇ ਮੂੰਹ ਰਸਤੇ ਦਿੱਤਾ ਜਾਏ ਨਾ, ਤਾਂ ਇਹ ਬਲੱਡ ਵਿੱਚ ਪਹੁੰਚਦਾ ਹੀ ਨਹੀਂ ਹੈ, ਇਹ ਸਾਰਾ ਰਸਤੇ 'ਚ ਹੀ ਡਿਸਟਰੋਏ ਹੋ ਜਾਂਦਾ ਹੈ। ਇਹ ਕਹਾਣੀ ਲੰਬੀ ਆ, ਉਹਦੇ 'ਚ ਤੁਸੀਂ ਨਾ ਜਾਓ। ਇਹਦੀ ਅਵੇਲੇਬਿਲਿਟੀ ਸਿਰਫ ਆਈਵੀ ਰੂਟ ਰਾਹੀਂ ਹੁੰਦੀ ਆ, ਜਦੋਂ ਇਸ ਨੂੰ ਸਿੱਧਾ ਨਾੜ 'ਚ ਟੀਕਾ ਜਾਂ ਨਸ, ਖੂਨ ਦੀ ਨਸ 'ਚ ਟੀਕਾ ਲਾਇਆ ਜਾਂਦਾ ਆ। ਸੋ ਇਸ ਕਰਕੇ ਨਾਲੋਕਸੋਨ ਐਡ ਕੀਤਾ ਜਾਂਦਾ ਆ। ਇਹ ਸੋਚਿਆ ਗਿਆ ਸੀ, ਇਹਦੇ ਪਿੱਛੇ ਥਿਊਰੀ ਇਹ ਸੀ ਕਿ ਨਾਲੋਕਸੋਨ ਕਿਉਂਕਿ ਚਿੱਟੇ ਦਾ, ਮੋਰਫਿਨ ਦਾ ਐਂਟੀਡੋਟ ਆ, ਤੇ ਇਹ ਐਡ ਕਰਨ ਨਾਲ ਜੇ ਕੋਈ ਇਸ ਨੂੰ ਪੀਸ ਕੇ ਇਹਦੀ ਦੁਰਵਰਤੋਂ ਕਰਨੀ ਚਾਹੇਗਾ ਕਿ ਇੰਜੈਕਸ਼ਨ ਰਾਹੀਂ ਲੈਣਾ ਚਾਹੇਗਾ, ਤਾਂ ਉਹਨੂੰ ਕੋਈ ਜ਼ਿਆਦਾ ਮਜ਼ਾ ਨਹੀਂ ਆਏਗਾ, ਕਿਉਂਕਿ ਨਾਲੋਕਸੋਨ ਨੇ ਕੀ ਕਰਨਾ ਆ ਕਿ ਜਿਹੜਾ ਉਸਨੇ 1 ਜਾਂ 2 ਦਿਨ ਪਹਿਲਾਂ ਤੋਂ ਜਿਹੜਾ ਉਹ ਚਿੱਟਾ ਲਾ ਰਿਹਾ ਆ ਨਾ, ਉਹਦਾ ਜਿਹੜਾ ਮਾੜਾ ਮੋਟਾ ਅਸਰ ਉਹਦੇ ਬਲੱਡ 'ਚ ਹੈਗਾ ਨਾ, ਉਹਨੂੰ ਇੱਕਦਮ ਖਤਮ ਕਰ ਦੇਣਾ ਹੈ। ਮੰਨ ਲਓ ਕੋਈ ਚਿੱਟਾ ਲਾ ਰਿਹਾ, ਉਹਦੀ ਡੋਜ਼ ਉਹ ਛੱਡ ਦਿੰਦਾ ਆ, ਤਾਂ ਉਹਦੇ ਬਲੱਡ ਦੇ ਵਿੱਚੋਂ ਹੌਲੀ ਹੌਲੀ ਡੋਜ਼, ਉਹਦੀ ਕੰਸਨਟ੍ਰੇਸ਼ਨ ਥੱਲੇ ਆਉਂਦੀ ਆ ਤੇ ਹੌਲੀ ਹੌਲੀ ਪ੍ਰੋਬਲਮਾਂ ਆਉਂਦੀਆਂ ਨੇ। ਬਟ ਜਦੋਂ ਨਾਲੋਕਸੋਨ ਦਾ ਟੀਕਾ ਆਪਾਂ ਲਾ ਦਾਂਗੇ, ਕਿਉਂਕਿ ਜਿਹੜਾ ਓਵਰਡੋਜ਼ ਨੂੰ ਕੰਟਰੋਲ ਕਰਨ ਲਈ, ਉਹ ਇੱਕਦਮ ਉਹਦੀ ਡੋਜ਼, ਉਹਦਾ ਅਸਰ ਚਿੱਟੇ ਦਾ ਥੱਲੇ ਲਿਆ ਦਿੰਦਾ ਆ, ਤਾਂ ਜਿਹੜਾ ਪੋਟੈਂਸ਼ੀਅਲ ਡਰੱਗ ਐਡਿਕਟ ਆ, ਉਹਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਏਗਾ, ਭਾਵ ਕੋਈ ਜ਼ਿਆਦਾ ਯੂਫੋਰੀਆ, ਮੂਡ ਐਲੀਵੇਸ਼ਨ ਨਹੀਂ ਮਹਿਸੂਸ ਹੋਏਗੀ। ਤੇ ਇਸ ਕਰਕੇ ਜਿਹੜੇ ਡਰੱਗ ਐਡਿਕਟਸ ਨੇ, ਜੇ ਅਸੀਂ ਉਹਨਾਂ ਨੂੰ ਇਹ ਦਵਾਈ ਦਵਾਂਗੇ ਵੀ, ਤੇ ਉਹ ਇਸ ਨੂੰ ਪੀਸ ਕੇ ਇੰਜੈਕਸ਼ਨ ਨਹੀਂ ਲਾ ਸਕਣਗੇ ਤੇ ਮਜਬੂਰ ਹੋਣਗੇ ਕਿ ਸਿਰਫ ਉਸ ਨੂੰ ਮੂੰਹ ਰਸਤੇ ਸਬਲਿੰਗੁਅਲੀ ਲੈਣ, ਕਿਉਂਕਿ ਸਬਲਿੰਗੁਅਲੀ ਅਸੀਂ 2 ਮਿਲੀਗ੍ਰਾਮ ਦੇ ਰਹੇ ਹਾਂ। ਕਿਉਂਕਿ ਜਦੋਂ ਮੂੰਹ ਰਸਤੇ ਉਸ ਨੂੰ ਲੈਂਦੇ ਆ, ਜੀਭ ਤੇ ਰੱਖ ਕੇ ਬਿਊਪਰੇਨੋਰਫਿਨ ਨੂੰ ਤੇ ਨਾਲੋਕਸੋਨ ਦੀ ਕੰਬੀਨੇਸ਼ਨ ਨੂੰ, ਜਿਹੜੀ ਸੈਂਟਰ 'ਚ ਗੋਲੀ ਮਿਲਦੀ ਆ, ਬਿਲਕੁਲ ਉਹਦੇ 'ਚ ਦੋ ਸਾਲਟ ਹੁੰਦੇ ਨੇ, ਬਿਊਪਰੇਨੋਰਫਿਨ ਤੇ ਨਾਲੋਕਸੋਨ। ਨਾਲੋਕਸੋਨ ਇੱਕ ਤਰ੍ਹਾਂ ਐਂਟੀਡੋਟ ਆ ਮੋਰਫਿਨ ਦਾ, ਚਿੱਟੇ ਦਾ, ਤੇ ਉਹ ਇਸ ਨੂੰ ਓਰਲੀ ਹੀ ਲੈਣਗੇ। ਜੇ ਪੀਸ ਕੇ ਇੰਜੈਕਸ਼ਨ ਬਣਾ ਕੇ ਲੈਣਗੇ ਤੇ ਉਹਨਾਂ ਦਾ ਮਜ਼ਾ ਥੋੜਾ ਘਟ ਜਾਏਗਾ ਜਾਂ ਉਹਨਾਂ ਨੂੰ ਅਨਪਲੇਜ਼ੈਂਟ ਇਫੈਕਟ ਵੀ ਹੋਣਗੇ ਕਿ ਰਾਦਰ ਚਿੜਚਿੜਾਪਨ ਆਏਗਾ, ਖਿਝ ਆਏਗੀ, ਉਦਾਸੀ ਆਏਗੀ ਤੇ ਗੱਲ ਉਹਨਾਂ ਦੀ ਨਹੀਂ ਬਣੇਗੀ। ਪਰ ਦੇਖਿਆ ਜਾ ਰਿਹਾ ਆ ਕਿ ਇਹ ਚੀਜ਼ ਜਿਹੜੀ ਆ ਸੋਚ, ਇਹ ਅਜ਼ੰਪਸ਼ਨ ਕਿ ਨਾਲੋਕਸੋਨ ਵਿੱਚ ਮਿਕਸ ਕਰਨ ਨਾਲ ਇਹਨੂੰ ਇੰਜੈਕਟੇਬਲ ਰੂਟ ਰਾਹੀਂ ਨਹੀਂ ਲੈਣਗੇ, ਇਹ ਰੁਕ ਨਹੀਂ ਰਹੀ, ਕਿਉਂਕਿ ਜਦੋਂ ਉਹਨਾਂ ਨੂੰ ਓਰਲ ਡੋਜ਼ ਨਾਲ ਗੱਲ ਨਹੀਂ ਬਣਦੀ ਤਾਂ ਚਿੱਟਾ ਦੇ ਐਡਿਕਟ ਨੇ ਜਿਹੜੇ, ਉਹ ਇਸ ਗੋਲੀ ਨੂੰ ਪੀਹ ਕੇ ਲੈ ਰਹੇ ਨੇ, ਬਾਵਜੂਦ ਇਸ ਦੇ ਕਿ ਨਾਲੋਕਸੋਨ ਇਹਦੇ ਵਿੱਚ ਪਈ ਹੁੰਦੀ ਹੈ।